ਕਹਿੰਦੇ ਕੌਣ ਆ ਗਿਆ?
ਉਸਤਾਦ ਆ ਗਿਆ।
ਕਹਿੰਦੇ ਉਸਤਾਦ ਹੁਣੀ ਆ ਗਿਆ, ਉਸਤਾਦ ਹੁਣੀ। ਕਹਿੰਦੇ ਮੀਂਹ 'ਚ ਵੀ ਨਹੀਂ ਟਿਕਦੇ।
ਕਹਿੰਦੇ ਨਹੀਂ, ਕੈਮਰੇ ਕੱਢ ਕੇ ਖੜ ਗਏ ਉਹ ਪਹਿਲਾਂ ਹੀ। ਹਾਂਜੀ।
ਲੈ ਲੈ ਉਸਤਾਦ।
ਨਹੀਂ ਨਹੀਂ ਭਰਾਵਾ, ਇੰਨੇ ਜੋਗੇ ਨਹੀਂ ਹੋਏ ਅਜੇ। ਹੋਰ ਵਧੀਆ।
ਉਸਤਾਦ ਹੁਣੀ ਕਹਿੰਦੇ ਮੀਂਹ 'ਚ ਵੀ ਨਹੀਂ ਟਿਕਦੇ।
ਮੀਂਹ 'ਚ ਕੀ ਕਰੀਏ ਫਿਰ, ਮੈਂ ਕਿਹਾ ਚੱਲੇ ਕੋ ਚੱਲਦੇ ਅੱਜ।
ਸਹੀ ਆ।
ਘਰ ਵਿਹਲੇ ਬੈਠੇ ਨੇ, ਕੀ ਕਰਨਾ ਹੈਗਾ ਅੱਜ।
ਮੌਸਮ ਵਧੀਆ ਹੋਇਆ ਉਦਾਂ।
ਮੌਸਮ ਮੀਂਹ ਮਜ਼ਾਰੇ ਉਹ ਪਿਆ ਕਹਿੰਦੇ ਮਹਾਰਾਜ ਉੱਥੇ ਜਦੋਂ ਅੱਜ ਹੈਗੀ ਪਹਿਲੀ ਬਰਾਤ ਸੀਗੀ, ਬਹੁਤ ਸੀਗੀ ਅੱਜ ਤਾਂ ਕਹਿੰਦਾ ਮੀਂਹ ਆ।
ਮੀਂਹ ਅੱਜ ਸਾਰੇ ਪਾਸੇ ਪੈਣ ਡਿਆ। ਗੜ ਸ਼ੰਕਰ ਆਇਆ ਵੀਡੀਓ ਏਦਾਂ ਚੱਲਣ ਡਿਆ।
ਆ ਮੀਂਹ ਸੇ ਵਧੀਆ ਪਿਆ, ਇੱਕੋ ਜਿਹਾ ਪਿਆ ਸਾਰੇ ਪਾਸੇ ਭਾਜੀ। ਉਧਰ ਫੇ ਹੁਣ ਦੇਖਣੇ ਬਹੁਤ ਇੱਧਰ ਉਧਰ ਤੇ ਇਹਦੇ ਰੱਖੇ ਮਾਲਕ।
ਟਰਾਂਸਪੋਰਟ।
ਅੱਜ ਕਰਾਂਗੇ ਕੋਈ ਚਾਹ ਚੂਹ ਤਾਂ ਨਹੀਂ ਪੀਣੀ ਭਾਜੀ ਆਪਣੇ। ਹੁਣ ਕੈਮਰਾ ਕੱਢ ਕੇ ਖੜਾ ਆ ਕਹਿੰਦਾ ਇਹ ਆ। ਇਹ ਬੰਦ ਕਰਨਾ ਇਹਨੂੰ।
ਉਹ ਵੇ ਕੱਟ ਲਾਂਗੇ, ਤੂੰ ਬੋਲ ਜੋ ਬੋਲਣਾ।
ਨਹੀਂ ਨਹੀਂ, ਕੱਟ ਕਰ ਨਹੀਂ ਬੰਦ, ਸਾਡੀ ਕੋਈ ਪਰਸਨਲ ਗੱਲ ਹੋਊਗੀ। ਹੈਲੋ।
ਉਸਤਾਦ ਨਾਲ ਚੇਲਾ, ਉਸਤਾਦ ਨਾਲ ਚੇਲਾ।
ਉਸਤਾਦ ਨਾਲ ਚੇਲਾ ਹੈ। ਇਹ ਸਾਡੇ ਆਉਣ ਵਾਲੇ ਜੀ ਵੱਡੇ ਉਸਤਾਦ ਜੀ ਆ।
ਆਉਣ ਵਾਲੇ ਕੰਮ ਕਰਨਗੇ ਇਹ।
ਇਹ ਮਰੂਤੀ ਤਿਆਰ ਹੋ ਕੇ ਕਰ ਦਿੱਤੀ ਆ, ਬਸ ਆ ਮਰੂਤੀ ਕਰ ਲਈ ਤਿਆਰ ਆਪਾਂ ਨਾ ਹੁਣ ਨਾ ਥੋੜੀ ਰਹਿ ਗਈ ਹੈ ਨਾ ਹੁਣ ਤਾਂ, ਬਸ ਉਹਦੀ ਬ੍ਰੇਕਾਂ ਕਰਾ ਕੇ ਫੇਰ ਫੜਾ ਦੇਣਾ ਤੈਨੂੰ ਆਪਾਂ।
ਹਾਂ,
ਇਹਨਾਂ ਦੀ ਦੁਕਾਨ ਪਹਿਲਾਂ ਉੱਥੇ ਹੁੰਦੀ ਸੀ, ਆਪਾਂ ਜੋ ਉੱਥੇ ਬੀਜ ਪਾਉਂਦੇ ਹੁੰਦੇ ਸੀ ਰਾਹ ਦੇ ਮੋਹਰੇ, ਉੱਥੇ ਲੰਮਾ ਪਾਲਾ ਬੋਰੀ ਵਿਛਾ ਕੇ ਹੁੰਦਾ।
ਠੀਕ ਹੈ ਜੀ। ਲਓ ਦਾ ਨਹੀਂ, ਐਵੇਂ ਕਹੀਏ Tractor ਨਾਲੇ ਹਲਕਾ ਹੋ ਗਿਆ। ਮੈਂ ਦੱਸਿਆ ਭਾਈ ਨੂੰ, ਮੈਂ ਕਿਹਾ ਭਾਜੀ ਮੈਂ ਅੱਗੇ ਵੀ ਚਲੋ ਕਢਾਈ, ਉਹ ਪਤਾ ਹੁੰਦਾ ਜਿਹਨਾਂ ਨੂੰ ਬਖਸ਼ ਨਾ ਉੱਥੋਂ ਲੱਗ ਜਾਂਦਾ ਪਤਾ। ਜਿਹੜਾ ਉਹਦੇ ਵੀ ਦਰਦ ਹਲਕਾ ਪਈ ਜਾਂਦਾ ਸੀ ਉਹਨਾਂ ਦੇ ਵਿੱਚ ਉਹ ਲੱਗਾ ਉਹ ਯਾਰ ਇਹ ਤੇ ਲੱਗਾ ਕੁਛ ਰੋਲ ਆਪਣਾ ਨਾ।
ਹਾਂ, ਹੈਂ। ਇਹਨਾਂ ਨੂੰ ਬਖਸ਼ਿਆ
ਨਹੀਂ ਰੋਂਦਾ।
ਹੋਰ ਮਾਰੇ ਰੱਖਿਆ
ਮੀਂਹ ਫੇਰ ਪਈ ਜਾਂਦਾ ਜੀ। ਉਹ ਬਾਹਰ ਬਾਲਟੀ ਭਰ ਗਈ ਪਾਣੀ ਨਾਲ। ਉਹ ਉੱਤੋਂ ਦੀ ਪਾਣੀ ਚੱਲਦਾ ਉਹਦੇ ਹੁੰਦੇ, ਮੀਂਹ ਤੇਜ਼ ਪੈਣ ਡਿਆ।
ਝੱਟ ਭਰ ਗਏ ਉਹ ਅੱਡੇ ਦਾ ਫਾਇਦਾ ਕੀ ਆ, ਪੇਪਰ ਪੂਪਰ ਮਾਰ ਕੇ ਆਇਆ, ਉਹ ਫਾਇਦਾ ਹੋਇਆ ਕੋਈ।
ਉਹ ਪੈਰ ਗਿੱਲੇ ਲੱਗ ਜਾਂਦੇ ਆ। ਮਿਸਤਰੀ ਜਾ ਕੇ ਬਹਿ ਗਿਆ, ਮੀਂਹ ਪਈ ਜਾਂਦਾ।
ਮੀਂਹ ਪਈ ਜਾਂਦਾ, ਕੰਮ ਹਜੇ ਹੋਇਆ ਨਹੀਂ ਕੋਈ।
ਕੰਮ ਕੋਈ ਕੀਤਾ ਵੀ ਨਹੀਂ, ਰੋਟੀਆਂ ਵੀ ਖਾ ਗਿਆ।
ਆ ਗਿਆ, ਰੋਟੀਆਂ ਖਾ ਕੇ ਬੈਠੇ ਆਂ ਤਾਂ ਕਿ ਚਲੋ ਰੋਟੀ ਪਚਾਈਏ, ਕੰਮ ਕਰੀਏ, ਪਰ ਮੀਂਹ ਨਹੀਂ ਹਟਦਾ।
ਆ ਰੋਟੀ ਵੀ ਖਾ ਗਿਆ। ਮੀਂਹ ਪੈਣ ਲੱਗ ਪਿਆ ਜ਼ਿਆਦਾ।
ਉੱਥੋਂ ਇੱਥੋਂ ਉੱਥੇ ਤੇ ਜਾਣ ਦਾ ਹੈ ਨਹੀਂ ਬੰਦਾ, ਗਿੱਲੇ ਹੋ ਜਾਣਾ।
ਆ ਗਿੱਲੇ ਹੋ ਜਾਣਾ, ਮੀਂਹ ਪੈ ਜਾਣਾ। ਕੰਮ ਵੈਸੇ ਕੀ ਕਰਨਾ ਉਦਾਂ ਅੱਜ?
ਕੰਮ ਅੱਜ ਗੱਡੀ ਦੀਆਂ ਪਾਉਣੀਆਂ ਟਿਊਬਾਂ
ਉਦਾਂ ਮੈਂ ਕਹਿੰਦਾ ਬੰਦਿਆਂ ਨੇ ਕਹਿਣਾ ਯਾਰ ਇਹ ਇਕੱਠੇ ਰਹਿੰਦੇ, ਕੰਮ ਕੋਈ ਕਰਦੇ ਅੜੀਏ ਵੀ ਲਾਪੇ ਦੇਖ।
ਵਿਹਲੇ ਇੱਧਰ ਨੂੰ ਆਈਦਾ ਸੀ ਜਦੋਂ ਵਿਹਲੇ ਇੱਧਰ ਨੂੰ ਆਈਦਾ ਸੀ।
ਆ ਤੀਜਾ ਵਲੌਗ ਬਣਨ ਲੱਗਾ, ਕਹਿੰਦਾ ਮਿਸਤਰੀ ਵਾ ਇਹੀ ਨਾ ਤੁਰਿਆ ਫਿਰਦਾ ਵੈਸੇ।
ਮਿਸਤਰੀ ਕਹਿਣਾ, ਮਿਸਤਰੀ ਸੱਦੀ ਰੱਖਦੇ ਆ ਰੋਜ਼ੇ।
ਆ ਐਡਾ ਕਹਿਣਾ ਬਿਜ਼ਨਸ ਚੱਲਦਾ ਇਹਨਾਂ ਦਾ ਘਰ।
ਆਣੇ ਵਾਲੇ ਨੇ ਕਹਿਣਾ ਕੀ ਖੋਲੀ ਸਾਡਾ Tractor ਦਾ ਅੰਦਰੋਂ ਅੰਦਰ ਕੋਈ ਕਰਾਈ ਜਾਂਦੇ ਆ, ਕਹਿਣਾ ਪਤਾ ਨੀ ਕੀ ਖੋਲੀ ਜਾਂਦੇ ਆ।
ਆ ਬਹੁਤ ਵਧੀਆ ਗੱਲ, ਗੱਡ ਖਾਨਾ ਹੀ ਬਹੁਤ ਕਿਰਪਾ ਬਾਬੇ ਦੀ।
ਗੱਡੇ ਹੀ ਬਹੁਤ ਖੜਾ ਹੁੰਦਾ, ਸਾਡੇ ਕੀ ਕਰੀਏ, ਕੌਣ ਕਰੀਏ। ਹਾਂ,
ਮਸ਼ੀਨਰੀ ਬਹੁਤ ਆ, ਕਿਸੇ ਨਾ ਕਿਸੇ ਦੀ ਚੂਲ ਢਿੱਲੀ ਹੋ ਜਾਂਦੀ ਆ, ਤਾਰਾਂ ਤੂਰਾਂ ਫਿੱਟ ਕਰਦੇ ਰਹੀਦੀ ਆ।
ਢਿੱਲੀ ਹੋ ਜਾਂਦੀ ਆ।
ਲਓ ਜੀ, ਮੀਂਹ ਥੋੜਾ ਜਿਹਾ ਘਟ ਗਿਆ। ਚਾਹ ਦਾ ਕੱਪ ਆਪਾਂ ਚੱਕ ਲਿਆ। ਇੱਧਰ ਮਿਸਤਰੀ ਨੇ ਗੱਡੀ ਦਾ ਬੋਨਟ ਚੱਕ ਲਿਆ।
ਇੱਧਰ ਬੁਰੜ ਚੱਕ ਲਿਆ ਆਪਾਂ, ਚਾਹ ਦਾ ਕੱਪ ਚੱਕ ਲਿਆ, ਲਾ ਖੋਲ ਲਿਆ ਜਗੜਮੈਂਟ।
ਚੱਕ ਲਿਆ ਬੋਰਡ। ਪਾਉਣੇ ਮੈਂ ਕਿਹਾ ਬੋਤਲ ਖੋਲ੍ਹਣੀ ਪੈਣੀ ਫੇਰ ਇਹਦੀ, ਮਾੜੀ ਲਾਗੇ ਕਰ ਲੈਣੇ ਇੱਥੇ, ਇੱਦਾਂ ਰੱਖ ਲੈਣੀ ਕਿ ਨਹੀਂ, ਜ਼ਿਆਦਾ ਨਾ ਟੋਟਾਂਗੇ ਇਹਨੂੰ ਆਪਾਂ।
ਇੱਧਰ ਆ ਖੋਲ ਕੇ ਦਿਖਾਓ ਡੱਬਾ,
ਕਿਹੜਾ ਡੱਬਾ ਖਾ ਲਈਏ ਖੋਲ ਕੇ
ਦਿਖਾਈਏ ਤੇ ਕੀ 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 ਲਿਆਂਦਾ ਕੀ ਆ।
ਇਹ ਪ੍ਰਸ਼ਾਦ ਆ ਪਾਉਣੀ ਆ ਉੱਪਰ।
ਆ ਮਾਈ ਗॉड,
200 ਵਾਟ ਓਕੇ ਆਈ ਕੈਰੀ।
200 ਵਾਟ ਦੀਆਂ।
200 ਵਾਟ ਬਹੁਤ ਆ, ਜਿਹਨੂੰ ਇੰਨੇ ਕੁ ਚਾਹੀਦਾ ਸੌ ਦੀਆਂ 300 350 ਵੀ ਆ, ਪਰ ਇਹ ਸਹੀ ਇੰਨੀ ਆ, ਬਹੁਤ ਆ।
ਬਾਕੀ ਹੁਣ ਵੀ ਫਿੱਟ ਕਰਕੇ ਜਗਾ ਕੇ ਦਿਖਾਵਾਂਗੇ ਤੁਹਾਨੂੰ ਕੀ ਕਹਿੰਦੀਆਂ ਇਹ।
ਜਗਾ ਕੇ ਦਿਖਾਉਂਦੇ ਆ ਆਪਾਂ ਇਹਨੂੰ।
ਅਨਬਾਕਸਿੰਗ
ਇਹ ਸੈੱਟ ਨਹੀਂ ਹੋਇਆ ਅਜੇ।
ਕੀ ਕੈਰੀ ਦੀ, ਕੀ ਕੈਰੀ?
ਠੀਕ ਹੈ ਜੀ, ਇਹ ਆਪਣੀ ਗੱਡੀ 'ਚ ਨਾਲ ਲਵਾਈਆਂ ਇੱਕ ਭਾਜੀ ਇੱਦਾਂ ਇੱਧਰ ਇੱਦਾਂ ਭਾਜੀ ਖੁੱਲ੍ਹ ਤਾਂ ਆਪਣੇ ਤਾਂ ਖੁੱਲ੍ਹ ਤਾਂ ਖੁੱਲ੍ਹ ਤਾਂ ਮੈਂ
ਹਾਂਜੀ, ਲੈ ਜੀ ਸਨਮਾਨ ਤੇ ਕੀਤਾ। ਹਾਂਜੀ ਹਾਂਜੀ ਹਾਂਜੀ। ਆ ਖਲਾਰਾ ਪਾਉਣ ਵਾਲਾ ਕੰਮ ਨਹੀਂ ਹੁੰਦਾ ਵੈਸੇ ਸਿੱਟੀ ਨੂੰ ਨਹੀਂ, ਇੱਥੇ ਘਰ ਆ ਆਪਣਾ ਇਹ।
ਇੱਧਰ ਉੱਧਰ ਨਹੀਂ, ਉਹ ਕੱਪੜਾ ਰੱਖ ਦੋ, ਮੈਂ ਤਾਂ ਖਿੱਚ ਦਵਾਂ ਜਾ ਕੇ ਉੱਤੇ।
ਤਾਂ ਪਤਾ ਹੀ ਨਾ ਖਲਾਰਾ ਪਾਉਣਾ। ਆ ਕਾਲ,
ਇੱਦਾਂ ਵੀ ਚੱਕੋ।
ਆ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।
ਚਿੱਟੀਆਂ ਚਿੱਟੀਆਂ ਲਾਈਟਾਂ, ਚਿੱਟੀਆਂ ਲਾਈਟਾਂ ਲਾਤੀਆਂ,
ਮੂਹਰੇ ਇੱਥੇ ਨਾ ਬਣਾਈ ਭਾਜੀ। ਹਾਂ, ਮੈਂ ਇੱਦਾਂ ਤਾਂ ਪਾਉਣੀ ਆ।
ਚਿੱਟੀਆਂ ਲਾਈਟਾਂ, ਚਿੱਟੀਆਂ ਚਿੱਟੀਆਂ ਲਾਈਟਾਂ। ਚਲੋ ਜੀ, ਹੁਣ ਇਹਨੂੰ ਫਿੱਟ ਕਰਕੇ ਤਾਂ ਫੇਰ ਦਿਖਾਉਂਦੇ ਆ ਕੀ ਕਹਿੰਦਾ ਇਹ, ਕੀ ਕਹਿੰਦੀਆਂ ਲਾਈਟਾਂ।
ਅੱਜ ਹੀ ਹੈ ਪਿਓਰ ਮੈਟਲ ਆ, ਫੁੱਲ ਮੈਟਲ ਕਹਿੰਦੀਆਂ ਜੇ ਲਾਈਟਾਂ ਪਿਓਰ ਫੁੱਲ। ਮੈਂ ਕਿਹਾ ਥੱਲੇ ਚਿੱਟੀਆਂ ਕੀਤੀਆਂ ਆਪਾਂ ਚਿੱਟੀਆਂ ਮੈਚਿੰਗ ਹੋਣੀ ਨਾ ਉਹਦਾ।
ਥੱਲੇ ਵਾਲੀਆਂ ਚਿੱਟੀਆਂ ਹੀ ਆ। ਲਓ ਜੀ, ਆਹ ਸ਼ੈੱਡ ਤੁਸੀਂ ਦੇਖ ਲਓ, ਇਹ ਸ਼ੈੱਡ 'ਚ ਹੀ ਲੱਗੇ ਰਹੀਦਾ ਆਪਾਂ ਸਾਰਾ ਕੁਛ ਕਰਨ,
ਪੱਕੇ ਅੱਡੇ ਮਿੱਤਰਾਂ ਦੇ।
ਇੱਥੇ ਹੀ ਲੱਗੇ ਰਹੀਦਾ। ਬਾਹਰ ਸਨਸੈਟ ਆ ਸਾਰਾ ਇੱਥੇ ਹੀ ਆ, ਸਨਸੈਟ ਆ ਸਾਰਾ ਇੱਥੇ ਹੀ ਆ। ਹੁਣ ਲਾਈਟਾਂ ਫਿੱਟ ਕਰਕੇ ਤੇ ਫੇਰ ਦੇਖਦੇ ਆ ਕੀ ਲਾਈਟ ਮਾਰਦੀ ਹੈ, ਕਿੱਦਾਂ ਹਿਸਾਬ ਕਿਤਾਬ
ਤਾਰਾਂ ਤਾਂ ਨਹੀਂ ਡਾਇਰੈਕਟ ਕਰਨੀ ਪੈਣੀ ਫਿਰ ਇਹਦੀ, ਮੈਨੂੰ ਪਰ ਇਹਦੀਆਂ ਤਾਰਾਂ ਕਰਨੀਆਂ ਪੈਣੀਆਂ।
ਪਤਾ ਨੀ ਤਾਰਾਂ ਤੂਰਾਂ ਹੀ ਕਰਦੇ ਹੁੰਦੇ, ਪਤਾ ਨਹੀਂ ਆਪਾਂ ਨੂੰ ਤਾਂ।
ਦੇਖ ਲੈਂਦੇ ਤਾਂ
ਫੇਰ ਕੇ ਇਹਨੂੰ ਪੁੱਛੋ।
ਪਹਿਲਾਂ ਪਲੱਗ ਕੱਢ ਤੂੰ।
ਪਹਿਲਾਂ ਪਲੱਗ ਵੀ ਚੱਕਾਂ ਇਹ ਤਾਂ ਭਾਜੀ
ਕੱਢਦਾ।
ਦੱਸ। ਉਹ ਲਾਈਟ ਜਗਦੀ ਬੰਦ, ਹੁਣ ਗੇਅਰ 'ਚ ਹੀ ਕਰ ਲਿਓ,
ਬੰਦ ਕੀ ਆ, ਬੰਦ ਕਰਨਾ ਹੋਵੇ ਤਾਂ
ਉਹ ਗੇਅਰ 'ਚ ਹੋ ਜਾਣਾ।
ਐ ਦੋਨੋਂ ਦੱਬ ਦੇ ਹੋ ਜਾਣਾ ਵਾ।
ਉਹ ਲੈ ਰਹਿਣ ਦੇ ਤੂੰ, ਦੂਰ ਨੂੰ ਦਿਖਾਉ ਨਹੀਂ,
ਇਹ ਕਿਤੇ ਪਿਆ ਸਿਲੰਡਰ ਆ।
ਉਹ ਗੇਟ ਬੰਦ ਕਰ ਲਈ
ਗੇਅਰ 'ਚ ਬੰਦ ਕਰ ਲਿਓ ਤੁਸੀਂ। ਬਾਕੀ ਸੋਚ ਨਵਾਂ ਲਿਆ ਕੇ ਪਾ ਦੇਵਾਂਗੇ ਇਹਨੂੰ। ਸੋਚ ਥੋੜਾ ਚੱਲਣਾ ਹੁਣ, ਹਾਰਨ ਨੂੰ ਥੋੜਾ ਭੱਜਣਾ।
ਆਪਾਂ ਕਿਹੜਾ ਹੁਣ ਇਹ ਲਿਆ ਕੇ ਇੱਥੇ ਰੱਖ ਲਿਓ, ਨਹੀਂ ਰੱਖਣਾ ਯਾਰ।
ਲੈ ਵੀ ਤਾਂ ਲੈ ਆਓ ਜਾ ਕੇ।
ਨਾ ਨਹੀਂ ਬਾਈ।
ਸੋਚ ਚਾਬੀ ਨਵੀਂ, ਉਹ ਮਗਲੇ ਲੋਕ ਦੇਖਣੇ। ਹੋ ਹੋ ਹੋ, ਚਿੱਟੀ ਲਾਈਟ, ਚਿੱਟੀ ਲਾਈਟ ਥੱਲੇ ਵਿੱਚ
ਫਲੈਸ਼ ਨਹੀਂ ਮਾਰਨੀ, ਡੈਮ ਫੁੱਲ ਕਰਨੀ ਆ, ਡੈਮ ਫੁੱਲ।
ਹਾਈ ਬੀਮ ਲੋ ਬੀਮ ਲਾ। ਹਾਂ,
ਥੱਲੇ ਵਾਲੀ ਵੀ ਲਗਾਤਾ ਭਾਜੀ। ਹਾਂ, ਮੈਚਿੰਗ ਹੋਣੀ ਆ ਹਨਾ।
ਹੁਣ ਚਿੱਟੀਆਂ ਚਿੱਟੀਆਂ ਹੋ ਗਈਆਂ। ਆ ਵੀ ਖੋਲ ਕੇ ਚਿੱਟੇ ਬੱਲਬ ਪਾ ਦਈਏ, ਪਾਰਕਿੰਗ ਵਾਲਾ ਵੀ।
ਇਹ ਚਿੱਟੇ ਪਾਉਣੇ ਆ ਹੋਰ। ਮੈਂ ਕਿਹਾ ਉਹਦੇ ਲੰਬ ਢਿੱਲਾ ਛੱਡਿਆ, ਹਵਾ ਤਾਂ ਨਹੀਂ ਕਿਤੇ ਸਿੱਧੀ ਖਿੱਚੀ ਜਾਂਦਾ ਫਿਰ।
ਕੀ ਕੀਤਾ ਜੀ ਗਵਰਨਮੈਂਟ
ਗੱਲਬਾਤ ਹੋ ਗਿਆ, ਹੋ ਗਿਆ।
ਹੋ ਗਿਆ ਕਾਰੀਗਰ ਚੇਲਾ।
ਆਹ ਦੇਖ ਲਓ ਜੀ, ਏਜੰਸੀਆਂ ਨੇ ਕੰਮ ਕਲੰਪ ਢਿੱਲਾ ਛੱਡਿਆ ਸੀ, ਉਹਦੇ ਤੁਰਿਆ ਫਿਰਦਾ। ਉਹਨੇ ਚੰਗੀ ਟਾਈਮ ਦੇਖ ਲਿਆ, ਹੁਣ ਇਹਨੂੰ ਆਪਾਂ ਕਹ ਦੇਣਾ। ਸਾਰੇ ਨਟ ਲੱਗੇ, ਨਟ ਡੱਪੇ ਵਿੱਚ।
ਸੈੱਟ ਕਰਦਾ ਕਿ ਨਾ? ਸੈੱਟ ਜਿਹਾ ਕਰਨਾ ਹੈ ਭਾਜੀ ਪਹਿਲਾਂ।
ਇਹਨੂੰ ਆ ਜਿੱਥੇ ਅੱਗੇ ਸੀਗਾ ਉੱਥੇ ਲਿਆਂਦਾ।
ਵਾਹ, ਸਹੀ ਆ ਭਾਜੀ।
ਆਹ ਲੈ ਇਹਨੇ ਟੱਕ 'ਚ ਹੀ ਫਸਾਤਾ।
ਬਸ ਠੀਕ ਆ।
ਇੱਥੇ ਕਰ ਦੇਣਾ ਆਪਾਂ ਇਹਨੂੰ।
ਆ ਵੀ ਮੈਤਰੀ, ਕੀ ਕਹਿੰਦਾ ਸੀ ਚੇਲਾ ਤੇਰਾ?
ਹਾਂ, ਮੈਂ ਕਿਹਾ ਕਿੱਦਾਂ ਹੌਲੀ ਹੌਲੀ ਹੱਥ ਲੱਗ ਪਿਆ ਪਾਉਣ ਦਾ ਕੰਮ ਨੂੰ।
ਨਾਟਕ ਸਿੰਘ ਆ ਗਿਆ ਸੀ।
ਨਾਟਕ ਸੋਹਣੇ ਆ ਗਿਆ।
ਨਟ ਕੱਸਣੇ ਆਉਂਦੇ, ਖੋਲਣੇ ਆਉਂਦੇ।
ਚੱਲ ਸਹੀ ਹੈ, ਸਹੀ ਹੈ।
ਹੋਰ ਕਿਆ, ਮੈਂ ਬਹੁਤ ਆ ਆ ਮਸ਼ੀਨਰੀ ਦਿਖਾ ਦੋ ਵੀ ਇੱਦਾਂ ਬੰਦਾ ਕਰ ਸਕਦਾ ਕੰਮ।
ਚੱਲ ਇੰਨੇ ਬਹੁਤ ਆ।
ਇਹ ਸਾਰੇ ਆਪਾਂ ਗਾਓ ਦੋਨੇ ਹੀ ਹੁਣ। ਆਹ ਹੁਣ ਜਗੀ ਜੇ।
ਨਿੱਪਲ ਮਾਰੋ ਜੀ।
ਹਾਈ ਬੀਮ, ਲੋ ਬੀਮ।
ਲੋੜ ਨਹੀਂ ਹੋ ਗਿਆ,
ਹੁਣ ਐਡਜਸਟਮੈਂਟ ਇਹਦੀ ਕਿੱਦਾਂ ਪਤਾ ਲੱਗੂ?
ਲੋੜ ਹੀ ਨਹੀਂ ਪੈਣੀ ਮੇਰੇ ਹਿਸਾਬ ਨਾਲ ਨਹੀਂ।
ਉੱਚੀ ਨੀਵੀਂ।
ਬਾਕੀ ਦਾ ਦੇਖ ਸ਼ਾਮ ਨੂੰ ਕਰ ਲਵਾਂਗੇ ਜੇ ਲੋੜ ਪਊ ਤਾਂ। ਇਹ ਤਾਂ ਰੋਡ ਤੇ ਖਾਸ ਕਰਕੇ ਬਾਹਰ ਪਤਾ ਲੱਗਦਾ ਹੁੰਦਾ ਭਾਜੀ, ਇੱਥੇ ਨਹੀਂ ਪਤਾ ਲੱਗਣਾ।
ਉਹੀ ਗੱਲ ਕਰਦਾ ਵੀ ਰੋਡ ਤੇ ਪਤਾ ਲੱਗਣਾ।
ਜੇ ਆਪਾਂ ਕਹੀ ਕੰਧ ਦੇ ਹਿਸਾਬ ਨਾਲ ਜਾਂ ਕਿੱਦਾਂ, ਕੀ ਪਤਾ ਸੈੱਟ ਹੋਵੇ ਪ੍ਰੋਪਰ ਆਪਣੀ ਇਹ।
ਸਹੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਲੱਗੀਆਂ। ਆ ਵੀ ਚੱਲਿਆ।
ਲੰਬੜਾਂ ਦੀ ਇਕੱਠੀ ਦੂਰੋਂ ਲਾਏ ਨਾ ਚਿੱਟੀਆਂ ਲਾਈਟਾਂ, ਪੱਖੇ ਚੱਲ ਜਾਂਦੇ ਭਾਜੀ ਦੇ।
ਅੱਛਾ, ਪੱਖੇ ਚੱਲ ਰਿਹਾ ਵਿੱਚ ਲਾਈਟ ਦੇ।
ਉੱਚੀ ਉੱਚੀ ਪੱਖੇ ਲਾਏ ਆ।
ਇਹ ਤਾਂ ਲੇਟੈਸਟ ਨਿਊਜ਼ ਹੈ।
ਭਾਜੀ ਫੈਨ ਹੁੰਦੇ ਆ ਫਿਰ ਜਿੱਦਾਂ ਨਾ ਉਹ ਗਰਮ ਹੋ
ਮੈਂ ਕਿਹਾ ਫੈਨ ਹੋ ਗਿਆ ਤੇਰੇ, ਅਸੀਂ ਫੈਨ ਹੋ ਗਏ। ਤੇ ਗੱਲਬਾਤ ਆ ਪੂਰੀ। ਕਰੋ ਕਰੋ, ਹੱਥ ਹੋ ਗਈ ਹੱਥ। ਪਾਰਕਿੰਗ ਵਾਲਾ ਬਲਬ ਹੈ,
ਲੈ ਰੱਖ ਕੇ ਬਸ ਗਏ।
ਪਾਰਕਿੰਗ ਵਾਲਾ ਬਲਬ
ਆਪਣੇ ਵੀ ਪਿਆ ਨਾ
ਕੀ ਪਿਆ?
ਫੋਗ ਲੈਂਪ ਵਾਲੇ ਦਾ ਡੱਬਾ ਜੀ, ਫੋਗ ਲੈਂਪ
ਆਹੋ, ਤੇ ਆਈ ਹੋਣਾ ਕਿਤੇ ਨਾ ਕਿਤੇ। ਹੁਣ ਫੋਗ ਲੈਂਪ ਚਿੱਟੀਆਂ, ਹੈਡਲਾਈਟਾਂ ਚਿੱਟੀਆਂ, ਪਾਰਕਿੰਗ ਚਿੱਟੀ ਚਿੱਟੀ ਚਿੱਟੀ, ਸਭ ਕੁਛ ਚਿੱਟੀ।
ਔਸਰਾਮ ਦੀਆਂ ਟਿਊਬਾਂ ਨਾ 190 ਦੀਆਂ।
ਉਸ ਤਰ੍ਹਾਂ ਵੀ ਦੂਜਾ ਕਰੀ ਭਾਜੀ, ਪਾਰਕਿੰਗ ਵਾਲੇ ਚਲਾ ਲਓ ਮਾੜਾ।
ਏਜੰਸੀ ਭਾਈ।
ਇੱਕ ਮਿੰਟ, ਹਜੇ ਤਾਂ ਪਹਿਲਾਂ ਪਿੱਛੇ ਹੀ ਪਾਉਣਾ, ਇੱਥੇ ਨਹੀਂ ਹਜੇ ਬਾਅਦ ਦਿਖਾਣਾ ਹੈਗਾ।
ਆ ਇੱਥੇ ਸਾਫ਼ ਕਰਨ ਵਾਲਾ ਜੁਗਾੜ ਜਿਹਾ, ਸਮਝ ਨਹੀਂ ਆਉਂਦੀ ਇਹ ਕੀ ਚੱਕਰ ਹੈ।
ਇਹ ਲਾਈਟ ਦੇ ਵਿੱਚੋਂ ਹੋਇਆ ਦੱਸਿਆ ਨਾ ਦੂਜਾ,
ਵਿੱਚੋਂ ਵਿੱਚੋਂ
ਵਿੱਚ ਦੀ ਗਿਆ ਹੈਗਾ ਗਾਰਾ ਕਿਤੇ ਉਹ।
ਉਹ ਇੱਥੇ ਹੋਲਡਰ ਰਾਹੀਂ ਕਿਤੇ ਗਿਆ, ਕਿਤੇ ਦੂਜਾ ਹੋਣਾ ਪਹਿਲਾਂ ਕਿਤੇ। ਹੁਣ ਇੱਕ ਹੱਥ ਨਿਕਲਣਾ ਪਊ ਸਾਰਾ। ਇੱਕ ਮਿੰਟ, ਦੂਜਾ ਹੱਥ ਨਹੀਂ ਮੇਰਾ ਪੈਣਾ ਇੱਥੇ। ਇਹ ਕਰ ਗਿਆ, ਸਹੀ ਆ।
ਆ ਗਿਆ, ਆ ਗਿਆ, ਆ ਗਿਆ।
ਤੇ ਪਾਣੀ ਵੀ ਤਦੇ ਵਿੱਚ ਗਿਆ, ਉਹ ਜੁਗਾੜ ਹੋਇਆ ਟੇਪ ਲਾ ਕੇ। ਹੋਲਡਰ ਇਹਦਾ ਨਹੀਂ ਹੈਗਾ, ਕਾਰ ਟਾਈਪ ਹੋਲਡਰ ਹੈ ਜਿੱਦਾਂ ਮੰਨ ਲਓ ਕੋਈ ਵੀ ਗੱਡੀ ਦਾ ਲਾ ਕਹਿ ਲਓ, ਕੋਈ ਰਲਦਾ ਮਿਲਦਾ ਹੁੰਦਾ ਕਰਕੇ ਤਾਂ ਲੱਗ ਗਿਆ ਕਿਤੇ।
ਸਹੀ ਆ।
ਹੁਣ ਆਪਾਂ ਇੱਥੇ ਟਾਇਟ ਕਰ ਬੜਾ ਕੀਤਾ ਆ।
ਤਦੇ ਇੰਡੀਕੇਟਰ ਹਿਲ ਜਾਂਦਾ ਹੁੰਦਾ। ਥੱਲੇ ਨੂੰ, ਥੱਲੇ ਨੂੰ, ਥੱਲੇ ਨੂੰ ਥੋੜਾ ਜਿਹਾ।
ਇੱਥੇ ਆ ਨਾ,
ਆ ਤੇ ਇੱਥੇ ਆ, ਇੱਥੋਂ ਬਸ ਅੰਦਰ ਨੂੰ
ਉਹ ਬਾਹਰੋਂ ਲੰਬਾ ਹੋ ਗਿਆ ਨਾ ਹੁਣ।
ਆ ਤੇ ਇੱਥੋਂ ਬਸ ਦੇ ਅੰਦਰ ਨੂੰ।
ਚੱਕ ਲੋ ਮਿੱਤਰ, ਹੋ ਗਈ ਵਜਾ ਵਜਾ। ਹੁਣ ਤਾਂ ਸਹੀ ਪਾਸਾ ਦੇਖ ਕੇ ਤੇ ਲੌਕ ਦੀ ਘੁਮਾ, ਜਿੱਥੇ ਲੌਕ ਆ ਉੱਥੇ ਟਾਈਟ ਹੋਣਾ ਨੇ। ਓਕੇ ਭਾਈ, ਲੌਕ ਮੈਨੂੰ ਤਾਂ ਪਿਆ ਨਹੀਂ ਪੂਰਾ ਨਾ। ਚੱਲੀ ਨਾ, ਦੇਖੀ ਬਲੂ ਤੇ ਦੇਖੀ ਮਾੜਾ ਚਲਾ ਭਾਜੀ, ਦੇਖੀ ਬਲੂ ਚਲਾਈ।
ਚਲਾਵਾਂ?
ਉਹ ਇੱਕ ਨੰਬਰ ਚੱਲ ਪਿਆ ਨਾ। ਹੁਣ ਦੋ ਨੰਬਰ ਤੇ ਬੰਦ ਹੋ ਜਾਣਾ, ਤਿੰਨ ਨੰਬਰ ਤੇ ਕਰੀ, ਹੁਣ ਚਾਰ ਤੇ ਫੁੱਲ ਚੱਲੂਗਾ। ਆਏ ਤਾਂ ਦੇਖਿਆ, ਚਾਰ ਤੇ ਬਲੋਰ ਚੱਲੂਗਾ, ਉਹ ਚ ਕਰੰਟ ਨਹੀਂ ਕੱਢਣਾ ਉਹਨੇ, ਇੱਕ ਨੰਬਰ ਤੇ ਕੱਢਣਾ ਨੇ।
ਠੀਕ ਚੱਕਰ
ਇਹਦੇ ਵਿੱਚੋਂ ਜਦੋਂ ਤਾਰ ਕਰੰਟ ਅਰਥ ਨਹੀਂ ਕੱਢਦਾ ਕਈ ਵਾਰ।
ਤਾਈਓ ਫਿਰ ਮੈਂ ਸਮਾਰਦਾ ਇਹ ਆ ਪਿਆ ਆ ਪਿਆ fault.
ਹਾਂ, ਉੱਦਾਂ ਸਹੀ ਆ, ਚੱਲਦਾ ਇਹ। ਇਹ ਨਹੀਂ ਇਦਾਂ ਕੀਤਾ ਨਾ, ਇਹਦੇ ਵਿੱਚੋਂ ਕੀਤਾ ਹੁੰਦਾ। ਮੈਂ ਤਾਂ ਪਹਿਲੇ ਦੱਸਿਆ ਨਾ, ਪਹਿਲੇ ਥਿਊਰੀ ਮੈਂ ਦੱਸਦੀ ਵੀ ਇਹ ਥਿਊਰੀ ਹੁੰਦੀ ਆ।
ਥਿਊਰੀਆਂ ਦੱਸਦਾ ਇਹ।
Proud, I'm proud of you, my boy. ਮੈਨੂੰ ਬੜਾ ਮਾਣ ਆ, ਤੂੰ ਅੱਜ ਇਸ ਲਾਇਕ ਹੋ ਗਿਆ ਕਿ ਮੇਰੇ ਨਾਲ ਬਹਿ ਕੇ ਮੈਨੂੰ ਦੱਸਣ ਲੱਗਾ ਚ ਫਾਲਟ ਕੀ ਆ।
ਤੇ ਲਾ
ਸ਼ਾਬਾਸ਼।
ਆ ਫੜਾ ਦੇ ਇਹਨੂੰ, ਤੂੰ ਚੈੱਕ ਕਰ, ਚੈੱਕ ਇਹਨੂੰ ਤੂੰ ਕਰ ਲੈ।
ਆਏ ਹੱਥ ਲਾ ਕੇ ਦੇਖ ਲਈ, ਚੈੱਕ ਕਰ।
ਹਾਏ ਤੱਤਾ।
ਇਹ ਹੁਣ ਆਪਾਂ ਇਦਾਂ ਕਰਦੇ ਆ,
ਹਾਂ, ਇਹਨੂੰ ਇਹ ਤੋਂ ਡਾਇਰੈਕਟ ਦੇ ਦੇਗੇ ਇਹਨੂੰ ਅਰਥ।
ਉਹ ਤਾਂ ਡਾਇਰੈਕਟ ਕਰ ਦਈਦਾ ਹੁੰਦਾ। ਇਹ ਵਿੱਚ ਹੁੰਦਾ ਆ ਐਲੀਮੈਂਟ ਹੁੰਦਾ ਭਾਜੀ ਉਹਦੇ,
ਯਾਰ ਫਰਾਟਾ,
ਹਾਂ,
ਇਹਦੇ ਅੰਦਰ ਨਾ ਐਲੀਮੈਂਟ ਹੁੰਦਾ ਆ, ਉਹਨੇ ਇਦਾਂ ਬਣਾਇਆ ਹੁੰਦਾ।
ਇਹਦੀ ਇੰਨੇ ਦੇ ਵਿੱਚ, ਇਹਦੀ ਇੰਨੇ ਕੁ ਦੇ ਵਿੱਚ ਵੀ ਕੁਝ ਹੈਗਾ।
ਹਾਂਜੀ, ਐਲੀਮੈਂਟ ਹੁੰਦਾ ਜਾਂ ਕਾਵੀਆ ਨਹੀਂ ਹੁੰਦਾ ਉਹਦੇ, ਉਹ
ਸਮਝ ਗਿਆ ਮੈਂ।
ਉਹ ਫਰਾਟੇ ਪੱਖੇ ਵਾਲਾ ਲਾ ਕੇ ਲਾ ਦੇ ਯਾਰ, ਉਹ ਵੀ 1 2 3 ਤੇ ਚੱਲਦਾ ਹੀ ਆ।
ਐਲੀਮੈਂਟ ਹੁੰਦਾ ਇਹਦੇ। ਯਾਰ ਇਹ ਇੱਕ ਮਿੰਟ, ਇਹ ਇੱਕ ਮਿੰਟ, ਇਹ ਇੱਕ ਮਿੰਟ, ਮੈਂ ਸਕਾਰਪੀਓ ਲੈ ਕੇ ਆਇਆ, ਦੇਖੀ ਆਪਾਂ ਕੀ ਉੱਪਰ ਹੋ ਜਾ।
ਉਹ ਫਰਾਟਾ ਪੱਖਾ ਵੀ ਆਪਾਂ ਸਹੀ ਕਰਾਉਣਾ।
ਇਹ ਨਹੀਂ ਕੋਈ ਲਿਖੀ, ਇੱਕ ਮਿੰਟ ਨਿਕਾਲ ਗਿਆ।
ਫਾਲਟ ਲੱਭ ਗਿਆ ਆਪਾਂ ਨੂੰ, ਗੱਲ ਤਾਂ ਆ।
ਯੈਸ ਵੀਰੇ, ਬੰਦ ਹੁੰਦਾ ਉਹ ਦੇਖ, ਉਹ ਛੱਡ ਗਿਆ ਕਰੰਟ ਤਿੰਨ ਤੇ, ਉਹਦੇ ਦੋ ਤੇ ਉਹ ਕਰੰਟ ਛੱਡ ਗਿਆ, ਦੇ ਲਾ ਨਾ।
ਦੋ ਤੇ ਆ।
ਇਹਦੇ ਥਿਊਰੀ ਵਿੱਚ ਦੀ ਹੁੰਦੀ ਆ। ਤਿੰਨ ਤੇ ਕਰੀ, ਚਾਰ ਤੇ ਕਰੀ।
ਚੱਲ
ਹੁਣ ਹੁਣ ਨਹੀਂ ਕੱਢਿਆ ਨਾ। ਇੱਕ ਮਿੰਟ ਹੋ ਜਾ, ਹੁਣ ਤੈਨੂੰ ਵੀ ਦੇਖ ਰੁਕ ਜਾ।
ਇੱਕ ਤੇ ਕੱਢਦਾ।
ਇੱਕ ਤੇ ਕੱਢਦਾ ਨਾ। ਇੱਕ ਚੀਜ਼ ਤੈਨੂੰ ਦਿਖਾਉਣੀ ਆ ਆਪਾਂ,
ਉਹਨੂੰ ਸਾਨੂੰ ਕੋਈ ਸ਼ੋਅ ਦਿਖਾਉਣ ਲੱਗਾ।
ਸ਼ੋਅ ਵੀ ਦਿਖਾਉਣਾ, ਥਿਊਰੀ ਦਿਖਾਉਣੀ ਆ ਵੀ ਇਹਦੇ ਰਾਹੀਂ ਹੁੰਦਾ ਆ ਵੀ ਡਾਈਟ ਨੂੰ ਜੇ ਆਪਾਂ ਡਾਈਟ ਕਰ ਦਈਏ ਫਿਰ ਸੈੱਟ ਰਹੂਗਾ।
ਥਿਊਰੀ ਕੋਈ ਦਿਖਾਊਗਾ ਇਹ।
ਸਪੀਡਾਂ ਚੱਲਦੀਆਂ ਚਾਰੇ, ਸਪੀਡਾਂ ਚੱਲਦੀਆਂ ਚਾਰੇ। ਹੁਣ ਇੱਥੇ ਲਾਈਟ ਮਾਰੀ ਭਾਜੀ, ਇਹ ਵੀ ਦੇਖ ਲੈਣੇ ਆ।
ਲੈ ਭਰਾ, ਲਾਈਟ ਜਿੱਥੇ ਕਹੇਂਗੇ ਉੱਥੇ ਲਾਈਟ ਚੱਲੂ ਨਾਲ ਨਾਲ ਹੀ।
ਇਹ ਚੱਲੀ, ਇੱਕ ਨੰਬਰ ਚਲਾਈ ਭਾਜੀ ਪਹਿਲਾਂ, ਚਲਾਈ ਪਹਿਲਾਂ, ਦੋ ਨੰਬਰ ਕਰੀ,
ਲੈ, ਇੱਕ ਨੰਬਰ ਚੱਲ ਪਿਆ, ਚੱਲ ਪਿਆ, ਚੱਲ ਪਿਆ।
ਤਿੰਨ ਨੰਬਰ ਕਰੀ। ਹੁਣ ਟਿਕਿਆ ਨਾ, ਦੇਖਿਆ? ਆ ਲੈ, ਆ ਲੈ, ਡਾਇਟ ਕਰਤਾ ਮੈਂ, ਹਿਲਦਾ ਨਾ, ਛੱਡ ਗਿਆ। ਆ ਲੈ, ਡੈਡ ਰੈਡ ਕਰਤਾ ਮੈਂ ਉਹਦੇ, ਆ ਦੇ ਹੁਣ ਛੱਡਿਆ ਡੈਡ ਮੈਂ ਉਹਦੇ,
ਹੂੰ।
ਹਿਲਦਾ ਵੀ ਵਿੱਚ। ਇਹ ਆ ਗਈ ਲਾਈਟ, ਇਹ ਹਿਲਦਾ।
ਸਹੀ ਆ, ਸਹੀ ਆ।
ਸਹੀ ਮੈਨੇ ਇਹਦੇ ਵਿੱਚੋਂ ਹੁੰਦਾ, ਸਹੀ ਮੈਨੇ ਇਹਦਾ ਚੱਕਰ ਫਾਲਟ ਆ ਜੇ ਆਪਾਂ ਨੂੰ ਇਹਦਾ ਨੁਕਸ ਆ। ਜਾਂ ਤਾਂ ਜਿਹੜਾ ਹੁਣ ਤੇਰਾ ਛੱਡਦਾ ਇਹਦਾ ਕੰਮ ਤਾਂ ਕੋਈ ਨਹੀਂ ਹੁੰਦਾ, ਡਾਇਰੈਕਟ ਇਹਨੂੰ ਫਿਰ ਆਪਾਂ ਤਾਂ ਕਰਕੇ ਡਾਇਰੈਕਟ ਕਰਦੇ ਇਹਨੂੰ ਹੁਣ ਆਪਾਂ।
ਚਲੋ
ਇਹ ਖਰਾਬ ਤਾਂ ਨਾ ਹੋਊਗਾ?
ਖਰਾਬ ਥੋੜੀ ਹੁੰਦਾ ਇਹਦਾ ਕੋਈ ਚੱਕਰ, ਇਹਦਾ ਉੱਦਾਂ ਵੀ ਜੇ ਖਰਾਬ ਹੋ ਜਾਵੇ ਇਹ ਸਾਰਾ ਨਵਾਂ ਤਾਂ ਪਾਉਂਦੇ, ਇਹਦਾ ਕਿਸੇ ਨੂੰ ਪਤਾ ਨਹੀਂ ਹੈਗਾ।
ਇਹ ਤਾਂ ਤਾਂ ਹੁੰਦਾ ਜੇ ਬਾਈ ਚਾਂਸ ਸ਼ਾਰਟ ਹੋ ਜਾਵੇ, ਇਹਨੇ ਵਿੱਚੋਂ ਆਹ ਇੱਥੋਂ ਉੜ ਜਾਣਾ ਬਸ।
ਸ਼ਾਰਟ ਇਹ ਤਾਂ ਹੁੰਦਾ ਨਹੀਂ ਉਦੋਂ ਵੈਸੇ ਇਹ ਨਾ ਹੀਟ ਹੋ ਕੇ ਕਰੰਟ ਛੱਡਦਾ ਹੈ, ਚੱਲੀ ਜਾਣਾ ਹੁੰਦਾ ਕਈ ਵਾਰ ਤੂੰ ਕਹਿੰਦਾ ਬੰਦ ਵੀ ਹੁੰਦਾ ਭਾਜੀ, ਦੋ ਤਿੰਨ ਸਪੀਡਾਂ ਬੰਦ ਹੁੰਦੀਆਂ ਨਾ।
ਉਹ ਮਤਲਬ ਦਿੱਤਾ ਰੇਸ ਕਰਨ ਨੂੰ ਆ, ਇਹ ਐਲੀਮੈਂਟ ਦਿੱਤਾ ਇਹਦੇ ਵਿੱਚ। ਏਸੀ ਬੰਦ ਹੁੰਦਾ,
ਏਸੀ ਬੰਦ ਹੁੰਦਾ ਜਦੋਂ ਮੈਂ 4 ਤੋਂ 3 ਤੇ 3 ਤੋਂ 2 ਤੇ
ਬਲੋਰ
ਉਹ ਤੇਰੇ ਸਾਹਮਣੇ
ਕਰਦਾ।
ਨਹੀਂ ਬੰਦ ਹੁੰਦਾ, ਏਸੀ ਬੰਦ ਹੁੰਦਾ।
ਆ, ਤੇਰੇ ਸਾਹਮਣੇ ਉਹਦੇ ਵਿੱਚ ਇੱਕ ਤਾਰ ਹੈ ਆਹ 2 ਨੰਬਰ ਵਾਲੀ, ਇਹ ਵਿੱਚ ਦੀ ਘੁੰਮਦੀ ਹੋਊਗੀ ਜਾਂ ਕਿੱਦਾਂ ਵੀ ਆ।
ਨਹੀਂ, ਹੁਣ ਤੈਨੂੰ ਡਾਇਰੈਕਟ ਕਰਨ ਲੱਗਾ।
ਇੱਦਾਂ
ਡਾਇਰੈਕਟ ਕਰਨ ਤੋਂ ਬਾਅਦ ਕਦੀ ਆਉਣ ਵਾਲੇ ਸਮੇਂ 'ਚ ਹੀਟ ਹੂਟ ਹੋ ਕੇ ਛੱਡ ਗਿਆ ਇਹ।
ਬਹੁਤ ਵੀ ਨਹੀਂ ਚੱਕਰ ਪੈਂਦਾ। ਅੱਗੇ ਅਸੀਂ ਐਂਡ ਘਰ ਇੱਦਾਂ ਚਲਾਉਂਦੇ ਰਹੇ ਆ, ਉਹਦੇ ਤਾਂ
ਇੰਡੀਕਾ ਤੇ ਫੋਰਡ 'ਚ ਬਹੁਤ ਫਰਕ ਹੈ।
ਉਹ ਚੱਲ ਆ ਤੂੰ ਕਰ ਯਾਰ, ਮਿਸਤਰੀ ਆਇਆ, ਮੈਨੂੰ ਤੇਰੇ ਤੇ ਯਕੀਨ ਹੈ, ਤੂੰ ਸਾਰਾ ਕੁਝ ਸੈੱਟ ਕਰ ਦੇਣਾ, ਮੈਨੂੰ ਪਤਾ ਤੇਰਾ, ਮੈਨੂੰ ਤਾਂ ਪਤਾ ਤੇਰਾ ਯਾਰ, ਜੋ ਤੂੰ ਕਹਿਤਾ, ਜੋ ਤੂੰ ਕਹਿਤਾ ਉਹ ਚੀਜ਼ ਹੋਣੀ ਹੋਣੀ ਹੈ, ਮੈਨੂੰ ਪਤਾ।
ਉਹ ਡਾਈਟ ਸੇਮ ਹੁੰਦਾ ਆ। ਅੱਜ ਉਹਨੂੰ ਲੱਗ ਗਿਆ ਪਤਾ ਆਹ ਵੀ ਹੀਟ ਹੋਇਆ ਨਾ। ਚਲਾਉਣ ਨੂੰ ਮੈਂ ਵੀ ਚਲਾ ਸਕਦਾ ਅਗਲੇ ਦੇ, ਪਰ ਇਹ ਆਹ ਪੈਨ ਹੀਟ ਹੋ ਗਈ ਸੀਗੀ ਯਾਰ, ਉਹਨਾਂ ਮੈਂ ਡਾਇਰੈਕਟ ਕਰ
ਚੱਲ ਕੋਈ ਨਹੀਂ, ਆਪਾਂ ਦੇ ਦੇਵਾਂਗੇ ਕਿਸੇ ਹੋਰ ਸਕਾਰਪੀਓ ਵਾਲੇ ਨੂੰ। ਜਸਕਰਨ ਨੂੰ ਪੁੱਛ ਲਈਏ, ਤਾਂ ਪੌਣਾ ਦਾ ਲਾ ਦੇ ਹੈਗਾ ਸਾਡੇ ਕੋਲ ਸਕਾਰਪੀਓ ਦਾ।
ਦੁਕਾਨ ਨੂੰ ਬਲੌਗ ਦੇ ਵਿੱਚ ਦਿਖਾ ਦੇ, ਤੂੰ ਦੁਕਾਨ ਤੇਰੀ ਵਧੀਆ ਆ ਲੈ ਸਕਾਰਪੀਓ ਅੱਜ। ਇਹੀ ਹੁਣ ਉਹਨੂੰ ਅਰਥ ਜਾਊਗਾ ਤੇ ਉਹ ਸੋਚ ਨੂੰ ਵਿੱਚੋਂ ਕੱਢੂਗੀ, ਉਹ ਟ੍ਰਿਪ ਮਾਰੀ ਜਾਂਦਾ ਹੁਣ। ਹੁਣ ਮੈਂ ਜਿੱਥੇ ਇੰਨੇ ਕੰਮ ਘਾਈ ਵੀ ਕਰਕੇ ਦੇਖ ਲਓ।
ਯੱਕ ਦੋ ਯੱਕ ਦੋ, ਟਾਂਕੇ ਵਾਲਾ ਜਗਾੜਮੈਂਟ ਹੋ ਗਿਆ ਗਰਮ।
ਇਹ ਤਾਂ ਕੋਈ ਚੱਲਣ ਦੇ ਵਜੇ
ਇਹ ਧੂਆਂ ਕੱਢਦਾ, ਦੇ ਧੂਆਂ ਕੱਢਦਾ ਈ।
ਸਪੀਡ ਪਾਉਣੀ ਜ਼ਰੂਰੀ ਹੈ ਨਾ ਫਿਰ ਸੋਲਡਿੰਗ ਕਰਨਾ ਪੈਣਾ ਨਾ ਪਹਿਲਾਂ। ਸੋਲਡਿੰਗ ਨਾਲ ਇੱਦਾਂ ਟਾਂਕਾ ਥੋੜ੍ਹਾ ਛੇਤੀ ਲੱਗ ਜਾਂਦਾ। ਹੁਣ ਇਹ 'ਚ ਪੇਸਟ ਮੈਕਸ ਹੁੰਦੀ ਆ, ਜਿਹੜੇ ਪੇਸਟ ਨਹੀਂ ਲਾਉਂਦੇ ਆਪਾਂ ਕਈ ਵਾਰ, ਮੈਕਸ ਹੁੰਦੀ ਆ। ਨਹੀਂ ਭਾਜੀ ਕਬਜ਼ਾ ਮੁੜ ਜਾ ਹੁਣ। ਟਾਂਕਾ ਛੇਤੀ ਲੱਗ ਜੂਗਾ।
ਕਿਹੜਾ?
ਹਟ ਜਾਓ ਪਾਸੇ, ਹਟ ਜਾਓ ਪਾਸੇ।
ਠੀਕ ਆ। ਇਹ ਫਰੰਟ ਵਾਲਾ।
ਇਹ ਜੌਨ ਡੀਅਰ ਲਾਈਟਾਂ ਹੋ ਰਹੀਆਂ ਨੀਵੀਆਂ।
ਠੀਕ ਆ, ਠੀਕ ਆ। ਕੋਈ ਨਹੀਂ, ਕੋਈ ਨੀ, ਜਦੋਂ ਗੇੜਾ ਮੈਂ ਕੱਢ ਦੂੰਗਾ, ਕੋਈ ਚੱਕਰ ਨਹੀਂ ਜਦੋਂ। ਠੀਕ ਆ, ਜ਼ਰੂਰ ਜ਼ਰੂਰ ਭਾਜੀ, ਕੋਈ ਗੱਲ ਨਹੀਂ, ਕੋਈ ਨਹੀਂ। ਓਕੇ ਭਾਜੀ, ਓਕੇ ਓਕੇ। ਇਹਨੂੰ ਜ਼ਿਆਦਾ ਉੱਚੀਆਂ ਪੈਂਦੀਆਂ ਮੈਨੂੰ ਲੱਗਦੀਆਂ।
ਤੇ ਤਾਂ ਚੜ ਜਾਂਦੀਆਂ, ਕੋਠੇ ਤੇ ਪੈਂਦੀਆਂ ਜੀ।
ਉਹ ਤੋਂ ਲੱਗ ਜਾਣਾ ਪਤਾ।
ਹਾਈ ਬੀਮ ਹੈ ਕਿ ਲੋ ਆ?
ਉਹ ਮੈਨੂੰ ਪਤਾ।
ਦੇਖ ਉੱਥੇ ਚੈੱਕ ਕਰ।
ਉਹ ਤਾਂ ਇੱਥੋਂ ਲੱਗ ਜਾਣਾ ਪਤਾ, ਲੋਹ ਤੇ ਸਗੋਂ ਜ਼ਿਆਦਾ ਜੱਜਮੈਂਟ ਹੋਣੀ ਇਹਦੀ।
ਲੋ ਆ, ਹਾਈ ਆ, ਆ ਦੇ ਉਹ ਵੀ ਸਾਹਮਣੇ।
ਆ ਹਾਈ ਤੇ ਚੜਦੀ
ਤੂੰ ਇੱਕ ਮਿੰਟ ਇੱਦਾਂ ਕਰੋ ਜਾਂ ਭਾਜੀ, ਇਹਨੂੰ ਬੰਦ ਕਰੀ ਮਾੜਾ, ਇੱਦਾਂ ਦਾ ਬਹੁਤ ਟਾਈਮ ਲੱਗਣਾ ਆ।
ਯਾਰ। ਉਹੀ ਗੱਲਾਂ, ਕਿੱਥੇ ਅੱਜ ਦੀ ਜਵਾਨੀ ਕੋ ਜ਼ੋਰ, ਕਿੱਥੇ ਕੰਮ ਹੁੰਦਾ ਇਹਨਾਂ ਤੋਂ।
ਮਿਸਤਰੀ ਯਾਰ,
ਬੂਟਾਂ ਜਾਨ ਹੀ ਹੈ ਨਹੀਂ, ਪਤਾ ਨਹੀਂ ਕੀ ਕਰਦੇ ਰਹਿੰਦੇ ਏਦਾਂ।
ਹੁਣ ਕਿੱਥੇ ਜਵਾਨੀ ਜ਼ੋਰ ਆ। ਹੁਣ ਮਸ਼ੀਨ ਲਿਆ ਕੇ ਆਇਆ ਚੱਕ ਕੇ, ਮਸ਼ੀਨ ਲੈ ਕੇ ਆਇਆ ਕਿ ਮਸ਼ੀਨ ਨਾਲ ਚਲਾਉਣਾ, ਲੈ ਗੇੜਾ ਕੱਢਣਾ।
ਜਦੋਂ ਜਵਾਨੀ ਦਾ ਜ਼ੋਰ ਸੀ ਕਰਨਾ
ਉਦਾਂ ਤੋਂ ਗੇੜਾ ਦੇ ਹੀ ਨਹੀਂ ਹੋਇਆ। ਕਿੱਥੋਂ ਤਰੱਕੀ ਕਰ ਲਾਂਗੇ? ਦੇ ਸਲੋ ਗੇਅਰ, ਲੋ ਗੇਅਰ ਦੇ, ਲੋ ਗੇਅਰ,
ਇਹਦਾ ਇੱਦਾਂ ਲੱਗਾ ਰਵੇ।
ਲੋ ਗੇਅਰ ਲਾ ਕੇ
ਜਾ ਕੇ ਬੱਚੇ ਸੱਦੂ ਨੇ
ਉਹ ਥੱਲੇ ਖੋਲ ਕੇ ਡੇ
ਚੱਕਣੀ ਪੈਣੀ ਉਹ, ਮੈਨੂੰ ਲੱਗਦਾ ਘੁੰਮਦਾ ਵਿੱਚੋਂ, ਦੇਖਣਾ ਪੈਣਾ ਭਾਜੀ ਨੇ।
ਲਿਆ ਚਾਬੀ ਫੜਾਓ ਬਈ, ਉਹ ਬੋਲੀਏ।
ਉਹ ਚੱਕੋ, ਖੋਲੋ ਇਹਦੀ।
ਪਰ ਇਹ ਤਾਂ ਲਾਈਟਾਂ ਵੀ ਤਾਂ ਚੜ ਜਾਣੀਆਂ ਨਾਲ ਹੀ।
ਉਹ ਵੀ ਦੇਖਦੇ ਆ।
ਤੈਨੂੰ ਬੰਪਰ ਤੇ ਬਹਿਣਾ ਪੈਣਾ ਬੇਟਾਂ ਦੇ ਵਿੱਚ।
ਆ ਲੈ
ਜਗਾ ਲਾਈਟ
ਚੱਲ ਗਈ ਸਿੱਧੀ, ਇਹਦੇ ਸਿੱਧੀ ਦੇਖ, ਸਿੱਧੀ ਹੋਵੇ। ਪਰ ਇਹ ਹਿਸਾਬ ਨਾਲ ਦੂਜੀ ਹੋਣੀ, ਇਹ 'ਚ ਪੈਕਿੰਗ ਦੇਣੀ ਪੈਣੀ ਆ।
ਤਾਂ ਚੜਦੀ, ਤਾਂ ਚੜਦੀ।
ਨਹੀਂ, ਉਹ ਫਿਰ ਉਹ ਚਾਹ ਪਲੇ ਪੈਂਦੀ ਨਾ ਵਿੱਚ। ਆ ਦੇਖੀ, ਢਿੱਲਾ ਕਰਤਾ, ਇੱਥੇ ਚੱਲ ਗਈ। ਆ ਦੇਖ, ਮੈਂ ਚ ਆ ਦੇਖਿਆ, ਉਹ ਚ ਪਲੇ ਪੈ ਗਿਆ, ਦੇਖਿਆ ਆ ਲੈ।
ਲੈਟ ਹੈਲਦੀ ਹੋ ਕੇ ਵੀ ਹੈ।
ਹਾਂ,
ਚੱਲ ਵੀ ਸਿੱਧੀ ਰਹਿਣ ਦੇ, ਮੋੜ ਕੇ ਬਾਅਦ ਦਵਾਂਗੇ ਇਹਦੇ ਜਾਂ ਟਿਊਬਾਂ ਚੇਂਜ ਕਰਾਂਗੇ।
ਨਹੀਂ ਨਹੀਂ, ਉਹ ਚੀਜ਼ ਤਾਂ ਕਰ ਆਏ ਆ, ਥੱਲੇ ਆਏ ਨਾ ਕਿਤੇ।
ਇੱਧਰ ਨੂੰ ਰੱਖ ਤਾਂ ਗੱਡੀ ਕਿੱਥੇ ਲੈ ਕੇ ਚੱਲਿਆ?
ਇਹਨੂੰ ਮੋੜ ਦੇਣਾ ਗੱਡੀ ਫੇ।
ਬਾਹਰ ਬਾਹਰ ਦੀ ਲੈ ਜਾ ਬਸ।
ਠੀਕ ਆ ਭਾਜੀ, ਫਿਰ ਮਿਲਦੇ ਆ।
ਓਕੇ ਉਸਤਾਦ ਜੀ,
ਓਕੇ, ਫਿਰ ਮਾਰਾਂਗੇ ਜੀ ਗੇੜਾ ਹੁਣ।
ਓਕੇ।
ਓਕੇ।